ਉਹਨਾਂ ਨੇ ਨਹੀਂ ਕੁਝ ਕਰਿਆ ਤੇ ਮੁੱਖ ਮੰਤਰੀ ਸਾਹਿਬ ਕੀ ਕਰਨਗੇ?
ਅੱਛਾ ਜੀ।
ਹਾਂ, ਸਿਹਤ ਮੰਤਰੀ ਉਹ ਸਾਡੇ ਡਾਕਟਰ ਵਿਜੇ- ਵਿਜੇ ਸਿੰਗਲਾ ਬਣਿਆ ਸੀ, ਉਹਨਾਂ ਮੂਹਰੇ ਵੀ ਚਿੱਟਾ ਧਰਿਆ ਸੀ ਬਾਰ-ਬਾਰ। ਬਸ ਇਹ ਜਿਹੜਾ ਨੰਬਰ ਆ, ਅਸੀਂ ਕਾਲ ਵੀ ਕਰ ਦਿੰਦੇ ਸੀ ਫਲਾਨੇ ਥਾਂ ਬੰਦਾ ਵੇਚਦਾ, ਕੋਈ ਕਾਰਵਾਈ ਨਹੀਂ ਹੁੰਦੀ ਉਹਨਾਂ ਤੇ।
ਹਾਂ।
ਅੱਜ ਵੀ ਸ਼ਰੇਆਮ ਮੈਨੂੰ ਦੱਸੋ ਵੀ ਕਿਹੜੇ ਪਿੰਡ ਚੋਂ ਕਿੰਨਾ ਚਿੱਟਾ ਲੈ ਕੇ ਆਉਣਾ, ਮੈਂ ਉੱਥੋਂ ਲਿਆ ਸਕਦਾ।
ਅੱਛਾ ਜੀ।
ਹਾਂ।
ਕੋਈ ਨਹੀਂ ਸਰ, ਮੈਂ ਤੁਹਾਡੀ ਗੱਲ ਮਾਨ ਸਾਹਿਬ ਤੱਕ ਪਹੁੰਚਾ ਦਿੱਤੀ, ਮੈਂ ਨੋਟ ਕਰ ਲਈ ਹੈ।
ਮਹਾ ਮਾਨ ਸਾਹਿਬ ਤੱਕ ਪਹੁੰਚਾ ਕੇ ਕੀ ਕਰੋਗੇ ਜੀ? ਅਸੀਂ ਤਾਂ ਉਹਨਾਂ ਨੂੰ ਵੀਡੀਓ ਬਣਾ ਬਣਾ ਹਰ ਵਾਰ ਦਿਖਾ ਦਈਆਂ ਜੀ।
ਅੱਛਾ ਜੀ।
ਮਾਨ ਸਾਹਿਬ ਨੂੰ ਤਾਂ ਤਾਂ ਦੱਸੋਗੇ ਜੇ ਉਹਨਾਂ ਨੂੰ ਪਤਾ ਨਾ ਹੋਵੇ, ਉਹਨਾਂ ਨੂੰ ਪਤਾ ਹੀ ਹੈ।
ਸਰ, ਮੈਂ ਤਾਂ ਜਸਟ ਫੀਡਬੈਕ ਲਈ ਕਾਲ ਕੀਤਾ ਸੀ ਬਿਜਲੀ ਦੇ, ਪਰ ਜਿਹੜੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਮੈਂ।
ਬਿਜਲੀ ਕੀ ਕਰਾਉਣੀ ਹੈ ਜੀ, ਜਦੋਂ ਬਿਜਲੀ ਚਲਾਉਣ ਵਾਲੀ ਨਾ ਰਹੇ ਫਿਰ ਬਿਜਲੀ ਕਰਾਉਣੀ ਕੀ ਹੈ, ਮੈਨੂੰ ਐਂ ਦੱਸੋ। ਸਾਡੇ ਬੱਚੇ ਤਾਂ ਚਿੱਟੇ ਨਾਲ ਮਰੀ ਜਾਂਦੇ ਨੇ।
ਹਾਂਜੀ ਸਰ, ਤੁਹਾਡੀ ਗੱਲ ਮੈਂ ਸਮਝ ਚੁੱਕੀ ਹਾਂ, ਪਰ ਮੈਂ ਤੁਹਾਡੀ ਗੱਲ ਸਿਰਫ ਨੋਟ ਕਰਕੇ ਮਾਨ ਸਾਹਿਬ ਤੱਕ ਹੀ ਪਹੁੰਚਾ ਸਕਦੀ ਹਾਂ ਮੈਂ ਇਸ ਬਾਰੇ।
ਤੁਸੀਂ ਮਾਨ ਸਾਹਿਬ ਤੱਕ ਇਹ ਗੱਲ ਪਹੁੰਚਾਇਓ ਜੀ ਵੀ ਬਿਜਲੀ ਦੀ ਲੋੜ ਨਹੀਂ ਲੋਕਾਂ ਨੂੰ, ਲੋਕਾਂ ਨੂੰ ਲੋੜ ਹੈ ਵੀ ਜਿਹਨਾਂ ਦੇ ਜਵਾਕ ਚਿੱਟੇ ਚਿੱਟਾ ਪੀ ਪੀ ਮਰੀ ਜਾਂਦੇ ਆ। ਆ ਤੁਹਾਡੇ ਜਿਹੜਾ ਆ ਚਲਾਈ ਆ ਨਾ ਇਹਨਾਂ ਨੇ ਮੁਹਿੰਮ, ਇਹ ਤਾਂ ਸਿਰਫ ਪੈਸੇ ਇਕੱਠੇ ਕਰਨ ਲਈ ਚਲਾਈ ਹੋਈ ਆ। ਤੁਸੀਂ ਇਹ ਗੱਲ ਸਮਝਾਓ ਨਾ ਉਹਨਾਂ ਨੂੰ।
ਠੀਕ ਹੈ ਜੀ।
ਕੱਲ ਸਾਡੇ ਪਿੰਡ ਮੁੰਡੇ ਦਾ ਹਲੇ ਭੋਗ ਪੈ ਕੇ ਹਟਿਆ, ਚਿੱਟੇ ਨਾਲ ਮਰੇ ਮੁੰਡੇ ਦਾ। ਕੀ ਕਰੀਏ ਦੱਸੋ?
ਅੱਛਾ ਜੀ। ਸਰ, ਇਹ ਤਾਂ ਬਹੁਤ ਮਾੜੀ ਗੱਲ ਹੈ।
ਉਹਨੂੰ ਕਹੇ ਜੀ ਬਿਜਲੀ ਨਹੀਂ ਲੋੜ ਪੰਜਾਬ ਦੇ ਲੋਕਾਂ ਨੂੰ ਮੁਫਤ, ਨਾ ਹੀ ਆਟੇ ਦਾਲ ਦੀ ਲੋੜ ਆ। ਜਿਹੜੀ ਚੀਜ਼ ਦੀ ਲੋੜ ਆ ਉਹ ਦਿਓ ਤੁਸੀਂ।
ਬਾਈ, ਭਗਵੰਤ ਮਾਨ ਦੇ ਦਫ਼ਤਰ ਤੋਂ ਫੋਨ ਹੈ?
ਹਾਂ।
ਠੀਕ ਹੈ। ਕੀ ਪੁੱਛ?
ਪਹਿਲਾਂ ਵੀ ਤੀਜੀ ਵਾਰ ਫੋਨ ਆ ਗਿਆ ਤੇ ਆਪਣਾ ਇੱਕੋ ਹੀ ਸਵਾਲ ਹੁੰਦਾ ਵੀ ਵੀ ਜਿਹੜਾ ਮੁੰਡਾ ਹਨਾ ਚਿੱਟੇ ਨਾਲ ਮਰ ਰਹੇ, ਉਹਨਾਂ ਦਾ ਹੱਲ ਦੱਸੋ ਸਾਨੂੰ। ਆਹ ਬਿਜਲੀ ਬੁਜਲੀ ਮੁਫਤ ਆਟਾ ਦਾਲਾਂ ਤੋਂ ਅਸੀਂ ਕੀ ਮੱਕੀ ਲੈਣੀ ਆ? ਸਾਡੇ ਆਪਦੇ ਖੇਤਾਂ 'ਚ ਅਸੀਂ ਆਪ ਇੰਨੇ ਕੁ ਯੋਗ ਹੈਗੇ ਆ। ਬਾਕੀ ਭਗਵੰਤ ਮਾਨ ਕਿਹੜਾ ਯਾਰ ਬਿਜਲੀ ਦਾ ਬਿੱਲ ਘਰੋਂ ਭਰਦਾ, ਸਾਡੇ ਪੈਸਿਆਂ ਦਾ, ਸਾਡੇ ਟੈਕਸ ਦਾ ਹੀ ਹੈ। ਜੇ ਤਾਂ ਉਹ ਕੋਈ ਘਰੋਂ ਭਰਦਾ ਹੋਵੇ ਕੋਈ, ਫੇਰ ਤਾਂ ਆਪਾਂ ਮੰਨੀਏ। ਇਹਦਾ ਸਾਡੇ ਠੂਠੇ ਫੜਾਏ ਹੋਏ ਆ ਸਾਡੇ ਨਾਲ ਮੰਗਤਿਆਂ ਨੂੰ। ਇਹ ਮੰਗਤੇ ਤੁਹਾਨੂੰ ਪਤਾ ਵੀ ਇੰਨੇ ਇਹਨਾਂ ਗੱਲਾਂ ਤੇ ਖੁਸ਼ ਹੋ ਜਾਂਦੇ ਨੇ। ਪਰ ਨਾ ਤਾਂ ਸਾਨੂੰ ਬਿਜਲੀ ਦੀ ਲੋੜ ਆ, ਸਾਡੇ ਜਵਾਕਾਂ ਨੂੰ ਰੁਜ਼ਗਾਰ ਦੀ ਲੋੜ ਹੈ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਨਸ਼ਾ ਨਾ ਹੋਵੇ ਪੰਜਾਬ 'ਚ, ਹਨਾ। ਆ
ਤੁਸੀਂ ਤੁਸੀਂ ਕੋਲ ਲਵਪ੍ਰੀਤ ਜੀ?
ਜਿਹੜੀ ਖੇਤੀ ਆ ਆਪਣੀ, ਭੁੱਕੀ ਅਫੀਮ ਦੀ ਅਸੀਂ ਖੇਤੀ ਕਰਨ ਲਾ ਦੇਣ ਨਾ, ਨਾ ਬਿਜਲੀ ਮੁਫਤ ਦੀ ਕਾਸੇ ਦੀ ਲੋੜ ਨਹੀਂ, ਸਭ ਬਿੱਲ ਭਰਨ ਜੋਗਰੇ ਕਰ ਦੇਣਗੇ ਸਭ ਨੂੰ।
ਉਹ ਕਾਸੇ ਦੀ ਲੋੜ ਨਹੀਂ ਗੀ। ਹੂੰ। ਨਾਲੇ ਸਰਕਾਰ ਦੇ ਖਜ਼ਾਨੇ ਭਰੇ ਜਾਣਗੇ।
ਯਾਰ ਸਾਰਾ ਕੁਝ ਹੀ ਹੋਊਗਾ ਬਾਈ। ਬਾਹਲੇ ਆਪਣੇ ਬੰਦੇ ਵੀ ਕਹਿੰਦੇ ਵੀ ਭੁੱਕੀ ਅਫੀਮ ਦੇ ਹੱਕ 'ਚ ਨਹੀਂ ਬੋਲਦੇ। ਤੇ ਪਤੰਦਰੋ ਜੇ ਅਸੀਂ ਤਾਂ ਆਪ ਕਹਿੰਦੇ ਆ ਵੀ ਖੇਤੀ ਹੋਵੇ, ਨਾਲੇ ਤਾਂ ਪੰਜਾਬ ਦੇ ਕਿਸਾਨ ਖੁਸ਼ਹਾਲ, ਨਾਲੇ ਪੰਜਾਬ ਦੇ ਨੌਜਵਾਨ ਖੁਸ਼ਹਾਲ, ਦੋਵੇਂ ਚੀਜ਼ਾਂ ਬਰਾਬਰ ਨੇ। ਆ ਤੀਜੀ ਚੌਥੀ ਵਾਰ ਕਾਲ ਐਂ ਆਉਂਦੀ ਐ ਵੀ ਬਿਜਲੀ ਮੁਫਤ ਤੋਂ ਖੁਸ਼ ਹੋ? ਯਾਰ ਅਸੀਂ ਕਾਹਦੇ ਨਾਲ ਖੁਸ਼ ਆ ਬਾਈ? ਸਾਨੂੰ ਤਾਂ ਕਾਹੇ ਦੀ ਲੋੜ ਨਹੀਂ, ਇੰਨੇ ਜੋਗੇ ਪ੍ਰਮਾਤਮਾ ਨੇ ਹਰੇਕ ਘਰ ਕੀਤਾ ਹੋਇਆ ਪੰਜਾਬ 'ਚ, ਕੱਲਾ ਕੱਲਾ ਘਰ ਜਿਹੜਾ ਖੁਦ ਆਪਦੇ ਪੈਰਾਂ ਤੇ ਇੰਨਾ ਕੁਝ ਕਰ ਸਕਦਾ। ਕੱਟ ਦੇ।